ਫਗਵਾੜਾ ਸ਼ਹਿਰ ਵਿੱਚ ਵੱਧ ਰਹੇ ਅਪਰਾਧਿਕ ਮਾਮਲਿਆਂ ਨੂੰ ਰੋਕਣ ਲਈ ਜਿੱਥੇ ਫਗਵਾੜਾ ਪੁਲਿਸ ਵਚਨਬੱਧ ਹੈ, ਉੱਥੇ ਸਮਾਜ ਵਿਰੋਧੀ ਅਨਸਰਾਂ ਅਤੇ ਅਧੂਰੇ ਕਾਗਜ਼ ਪੱਤਰ ਰੱਖਣ ਵਾਲੇ ਵਾਹਨ ਚਾਲਕਾਂ ਖਿਲਾਫ ਸਖਤ ਕਾਰਵਾਈ ਕਰਨ ਦੇ ਮਕਸਦ ਨਾਲ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਦੀ ਅਗਵਾਈ ਹੇਠ ਗੁਰੂ ਹਰਗੋਬਿੰਦ ਨਗਰ ਵਿਖੇ ਵਿਸ਼ੇਸ਼ ਨਾਕਾਬੰਦੀ ਕੀਤੀ ਗਈ। ਇਸ ਦੌਰਾਨ ਪੁਲਿਸ ਮੁਲਾਜ਼ਮਾਂ ਵੱਲੋਂ ਜਿੱਥੇ ਹਰ ਇੱਕ ਵਾਹਨ ਚਾਲਕ ਅਤੇ ਸ਼ਰਾਰਤੀ ਅਨਸਰਾਂ ਉੱਪਰ ਪੈਨੀ ਨਜ਼ਰ ਰੱਖੀ ਜਾ ਰਹੀ ਸੀ, ਉੱਥੇ ਹੀ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਨੇ ਦੱਸਿਆ ਕਿ ਇਸ ਨਾਕਾਬੰਦੀ ਦੌਰਾਨ ਪੁਲਿਸ ਵੱਲੋਂ ਬਿਨਾਂ ਕਾਗਜ਼ ਪੱਤਰ ਰੱਖਣ ਵਾਲੇ ਵਾਹਨਾਂ ਦੇ ਚਲਾਨ ਵੀ ਕੱਟੇ ਗਏ ਨੇ, ਜਦਕਿ ਬਹੁਤੇ ਵਾਹਨ ਚਾਲਕਾਂ ਨੂੰ ਵਾਰਨਿੰਗ ਦੇ ਕੇ ਵੀ ਛੱਡਿਆ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਵੱਲੋਂ ਕਾਰਾਂ ਉੱਪਰ ਚੜ੍ਹੀਆਂ ਕਾਲੀਆਂ ਫਿਲਮਾਂ ਨੂੰ ਵੀ ਉਤਾਰਨ ਲਈ ਚਾਲਕਾਂ ਨੂੰ ਸਖਤ ਚੇਤਾਵਨੀ ਦਿੱਤੀ। ਉਨ੍ਹਾਂ ਕਿਹਾ ਕਿ ਇਸ ਨਾਕਾਬੰਦੀ ਦੌਰਾਨ 10 ਦੇ ਕਰੀਬ ਵਾਹਨ ਚਾਲਕਾਂ ਦੇ ਚਲਾਨ ਕੱਟੇ ਗਏ ਨੇ, ਜਦਕਿ ਤਿੰਨ ਵਹੀਕਲਾਂ ਨੂੰ ਵੀ ਜ਼ਬਤ ਕੀਤਾ ਗਿਆ ਹੈ। ਉਨ੍ਹਾਂ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਪੁਲਿਸ ਨਾਲ ਸਹਿਯੋਗ ਕਰਨ ਅਤੇ ਆਪਣੇ ਵਹੀਕਲ ਚਲਾਉਂਦੇ ਸਮੇਂ ਆਪਣੇ ਕਾਗਜ਼ਾਤ ਵਗੈਰਾ ਪੂਰੇ ਨਾਲ ਰੱਖਣ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਉਨ੍ਹਾਂ ਕਿਹਾ ਕਿ ਇਹ ਚੈਕਿੰਗ ਆਉਣ ਵਾਲੇ ਦਿਨਾਂ ਵਿੱਚ ਵੀ ਇਸੇ ਤਰ੍ਹਾਂ ਹੀ ਜਾਰੀ ਰੱਖੀ ਜਾਵੇਗੀ।
ਹਾਂਜੀ, ਇਹ ਸਾਡੇ ਰੋਜ਼ ਦੀ ਤਰ੍ਹਾਂ ਜੋ ਸੀਨੀਅਰ ਅਫਸਰਾਂ ਵੱਲੋਂ ਹੁਕਮ ਹੁੰਦੇ ਨੇ, ਅੱਜ ਵੀ ਅਸੀਂ ਇੱਥੇ ਨਾਕਾ ਲਾਇਆ ਹਰਗੋਬਿੰਦ ਨਗਰ ਚੌਪਾਟੀ ਦੇ ਕੋਲ, ਜਿੱਥੇ ਜਿਹੜੇ ਟ੍ਰਿਪਲਿੰਗ ਵਾਲੇ ਨੇ, ਜਿਹੜੇ ਬਿਨਾਂ ਨੰਬਰ ਪਲੇਟ ਤੋਂ ਨੇ, ਉਹ ਅਸੀਂ ਚਲਾਨ ਕੀਤੇ ਨੇ। ਹੁਣ ਤੱਕ ਅਸੀਂ 10 ਚਲਾਨ ਕਰ ਚੁੱਕੇ ਤੇ ਤਿੰਨ ਬਾਉਂਡ ਕਰ ਚੁੱਕੇ ਹਾਂ। ਤੇ ਜਿਨ੍ਹਾਂ ਨੇ ਗੱਡੀਆਂ ਦੇ ਸ਼ੀਸ਼ੇ ਕਾਲੇ ਕਰਾਏ ਨੇ ਜਾਂ ਜਾਲੀਆਂ ਲਾਈਆਂ, ਉਹਨਾਂ ਦੇ ਵੀ ਅਸੀਂ ਚਲਾਨ ਕਰ ਰਹੇ ਹਾਂ। ਤੇ ਰੋਜ਼ ਦੀ ਤਰ੍ਹਾਂ ਇੱਥੇ ਨਾਕਾ ਲੱਗੂਗਾ। ਤੇ ਸਾਰਿਆਂ ਨੂੰ ਮੇਰੀ ਬੇਨਤੀ ਵੀ ਹੈ ਤੇ ਹਦਾਇਤ ਵੀ ਹੈ ਕਿ ਟ੍ਰਿਪਲਿੰਗ ਕਰਨੀ ਬੰਦ ਕਰ ਦਿਓ ਤੇ ਆਪਣੇ ਜਿਹੜੇ ਮੋਟਰਸਾਈਕਲ ਨੇ, ਉਹਨਾਂ ਦੀ ਨੰਬਰ ਪਲੇਟਾਂ ਪ੍ਰੋਪਰ ਰੱਖੋ, ਕਿਉਂਕਿ ਜੇਕਰ ਅਸੀਂ ਇੱਥੇ ਫੜ ਲਿਆ ਤੇ ਅਸੀਂ ਉਹਦੇ ਚਲਾਨ ਵੀ ਕਰਾਂਗੇ, ਬਾਉਂਡ ਵੀ ਕਰਾਂਗੇ। ਜੇ ਬਾਰ-ਬਾਰ ਉਹ ਬੰਦਾ ਫੜਿਆ ਗਿਆ ਤਾਂ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਤਾਂ ਉਹ ਵੀ ਕੀਤੀ ਜਾਊ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਬਿਲਕੁਲ ਇਹੀ ਦੇਣਾ ਚਾਹੂੰਗਾ, ਜਿਹੜੇ ਗੱਡੀਆਂ 'ਚ ਬੇਸੁੱਚੀ ਲਾ ਕੇ ਘੁੰਮਦੇ ਨੇ ਤੇ ਸ਼ੀਸ਼ੇ ਕਾਲੇ ਲਗਾਏ ਪਏ ਨੇ, ਉਹਨਾਂ ਨੂੰ ਸਖਤ ਹਦਾਇਤ ਹੈ ਕਿ ਉਹ ਬੰਦ ਕਰ ਦਿਓ ਤੇ ਮੁੜ ਕੇ ਨਾ ਹੀ ਕਿਸੇ ਦੀ ਸਿਫਾਰਸ਼ ਚੱਲੂਗੀ, ਨਾ ਹੀ ਕਿਸੇ ਦੀ ਸੁਣੀ ਜਾਊਗੀ ਤੇ ਉਹਦੀ ਗੱਡੀ ਦਾ ਚਲਾਨ ਕੀਤਾ ਜਾਊਗਾ ਮੌਕੇ 'ਤੇ।
ਤੇ ਸਰ, ਅੱਜ ਕੋਈ ਬੌਂਡ ਵਗੈਰਾ ਵੀ ਕੀਤੇ ਜਾਂ ਚਲਾਨ ਮੈਂ
ਹਾਂਜੀ, ਤਿੰਨ ਅਸੀਂ ਬਾਉਂਡ ਕੀਤੇ ਨੇ, 10 ਚਲਾਨ ਕਰ ਚੁੱਕੇ ਹਾਂ।